ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀਆਂ ਨੂੰ ਭਲੀ ਪ੍ਰਕਾਰ ਪਤਾ ਹੀ ਹੋਵੇਗਾ, ਹਰ ਸਾਲ ਦੀ ਤਰ੍ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਨਗਰ ਧਮੋਟ ਦੀਆਂ ਸੰਗਤਾਂ ਵੱਲੋਂ ਬੱਸ ਅੱਡੇ ਦੇ ਵਿੱਚ 15ਵਾਂ ਭਾਈ ਇਹ ਬ੍ਰੈਡਾਂ ਦਾ ਲੰਗਰ ਅੱਜ ਚੱਲ ਰਿਹਾ ਵਾ। ਤਕਰੀਬਨ 2010 ਤੋਂ ਸ਼ੁਰੂ ਕੀਤਾ ਸੀ, ਸੰਗਤਾਂ ਦੇ ਸਹਿਯੋਗ ਦੇ ਨਾਲ, ਤਿਲ ਫੁੱਲ ਦੇ ਨਾਲ ਭਾਈ ਕਹਿੰਦੇ ਦਰਿਆ ਭਰ ਜਾਂਦਾ ਹੈ। ਬੜਾ ਸੰਗਤਾਂ ਦਾ ਉਪਰਾਲਾ ਜੀ, ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਬ੍ਰੈਡਾਂ ਦਾ ਲੰਗਰ ਲਗਾਇਆ ਜਾਂਦਾ। ਅੱਜ ਇਸ ਪੜਾਅ ਦੇ ਉੱਤੇ ਨਗਰ ਕੀਰਤਨ ਵੀ ਸ਼ਾਮ ਨੂੰ ਆਉਣੇ ਨੇ। ਸੰਗਤਾਂ ਦੇ ਸਹਿਯੋਗ ਦੇ ਨਾਲ ਉਹਨਾਂ ਦਾ ਵੀ ਭਾਈ ਪੂਰਾ ਪੂਰਾ ਸਤਿਕਾਰ ਕੀਤਾ ਜਾਣਾ ਹੈ। ਤੇ 1 ਜਨਵਰੀ ਨੂੰ ਨਵੇਂ ਸਾਲ ਵਾਲੇ ਦਿਨ ਚੌਲਾਂ ਦੇ ਭੰਡਾਰੇ ਵੀ ਉਰੇ ਚੱਲਦੇ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ। ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਵੱਧ ਚੜ੍ਹ ਕੇ ਭਾਈ ਹੁੰਮ ਹੁਮਾ ਕੇ ਸੇਵਾ ਦੇ ਵਿੱਚ ਹਿੱਸਾ ਪਾਇਆ ਕਰੋ। ਗੁਰੂ ਨਾਨਕ ਦੇਵ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸਾਰੀਆਂ ਸੰਗਤਾਂ ਨੂੰ ਭਾਈ ਲੱਖ ਲੱਖ ਵਧਾਈਆਂ ਹੋਣ। ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ੇ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰੇ, ਦੇਸ਼ ਵਿਦੇਸ਼ ਅੰਗ ਸੰਗ ਹੋ ਕੇ ਸਹਾਇਤਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਨੀਵੀਂ ਪਾ ਕੇ ਮਿਹਨਤਾਂ ਕਰਦੇ ਰਹੇ, ਕਦੇ ਸੁਸਤੀ ਦੇ ਨੀ ਗਾਹਕ ਬਣੇ। ਹੋ ਜਦੋਂ ਘਰ ਤੋਂ ਨਿਕਲੇ ਸੀ ਬਾਬਾ, ਖੌਰੇ ਕਿੰਨਿਆਂ ਲਈ ਮਜ਼ਾਕ ਬਣੇ। ਹਾਏ ਹੱਥ ਕਹੀ ਚਲਾ ਕੇ ਪੱਕ ਗਏ ਸੀ, ਗਾਰੇ ਨਾਲ ਲਿਬੜੇ ਗਿੱਟੇ ਸੀ। ਬਾਬਾ ਨਾਨਕਾ ਕਿਰਪਾ ਤੇਰੀ ਐ, ਨਹੀਂ ਤੇ ਐਨੇ ਜੋਗੇ ਕਿੱਥੇ ਸੀ। ਬਾਬਾ ਨਾਨਕਾ ਕਿਰਪਾ ਤੇਰੀ ਐ, ਨਹੀਂ ਤੇ ਐਨੇ ਜੋਗੇ ਕਿੱਥੇ ਸੀ। ਉਹ ਹਲੇ ਸੈਰ ਕਰਾਉਣੀ ਦੁਨੀਆ ਦੀ ਮੇਰੇ ਬਾਪੂ ਤੇ ਨਾਲੇ ਬੀਬੀ ਨੂੰ। ਫੇਰ ਮੁੜ ਕੇ ਹੱਥ ਨਹੀਂ ਆਇਆ ਮੈਂ, ਐਸੀ ਕੌਡੀ ਪਾਈ ਗਰੀਬੀ ਨੂੰ। ਉਹ ਹਲੇ ਸੈਰ ਕਰਾਉਣੀ ਦੁਨੀਆ ਦੀ ਮੇਰੇ ਬਾਪੂ ਤੇ ਨਾਲੇ ਬੀਬੀ ਨੂੰ। ਫੇਰ ਮੁੜ ਕੇ ਹੱਥ ਨਹੀਂ ਆਇਆ ਮੈਂ, ਐਸੀ ਕੌਡੀ ਪਾਈ ਗਰੀਬੀ ਨੂੰ, ਕੌਡੀ ਪਾਈ ਗਰੀਬੀ ਨੂੰ। ਹਾਂ, ਮੈਂ ਨੰਬਰ ਲੈ ਲੈ ਉੱਡਦਾ ਰਿਹਾ, ਤੇਰਾ ਫੈਸਲਾ ਮੇਰੇ ਹਿੱਸੇ ਸੀ। ਬਾਬਾ ਨਾਨਕਾ ਕਿਰਪਾ ਤੇਰੀ ਐ, ਨਹੀਂ ਤੇ ਐਨੇ ਜੋਗੇ ਕਿੱਥੇ ਸੀ। ਬਾਬਾ ਨਾਨਕਾ ਕਿਰਪਾ ਤੇਰੀ ਐ, ਨਹੀਂ ਤੇ ਐਨੇ ਜੋਗੇ ਕਿੱਥੇ ਸੀ।
ਬਸ ਤੂੰ ਹੀ ਤੂੰ ਐ ਬੋਲਾਂ ਮੈਂ, ਮੈਂ ਮੈਂ ਕਦੇ ਨਾ ਗਾਉਣ ਦਈਂ। ਇਸ ਮਿੱਟੀ ਦੀ ਮੂਰਤ ਵਿੱਚ ਬਾਬਾ ਹੰਕਾਰ ਕਦੇ ਨਾ ਆਉਣ ਦਈਂ। ਬਸ ਤੂੰ ਹੀ ਤੂੰ ਐ ਬੋਲਾਂ ਮੈਂ, ਮੈਂ ਮੈਂ ਕਦੇ ਨਾ ਗਾਉਣ ਦਈਂ। ਇਸ ਮਿੱਟੀ ਦੀ ਮੂਰਤ ਵਿੱਚ ਬਾਬਾ ਹੰਕਾਰ ਕਦੇ ਨਾ ਆਉਣ ਦਈਂ, ਹੰਕਾਰ ਕਦੇ ਨਾ ਆਉਣ ਦਈਂ। ਹੋ ਮਾੜੇ ਟਾਈਮ ਕਦੇ ਨਾ ਭੁੱਲਾਂ ਮੈਂ, ਜੋ ਸਾਰੇ ਅੱਖੀਂ ਡਿੱਠੇ। ਬਾਬਾ ਨਾਨਕਾ ਕਿਰਪਾ ਤੇਰੀ ਐ, ਨਹੀਂ ਤੇ ਇੰਨੇ ਜੋਗੇ ਕਿੱਥੇ ਸੀ।
ਜੈ ਬਾਬੇ ਨਾਨਕ ਦੀ ਭਾਈ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਬਾਬਾ ਨਾਨਕ। ਸਾਰਿਆਂ ਨੂੰ ਬਹੁਤ ਬਹੁਤ ਗੁਰਪੁਰਬ ਦੀਆਂ ਵਧਾਈਆਂ ਭਾਈ।
ਬਾਬਾ ਨਾਨਕਾ ਕਿਰਪਾ ਤੇਰੀ ਐ, ਨਹੀਂ ਤੇ ਇੰਨੇ ਜੋਗੇ ਕਿੱਥੇ ਸੀ। ਹੋ ਕਦੇ ਮਾੜਾ ਕਿਸੇ ਦਾ ਕੀਤਾ ਨੀ, ਤਾਂ ਹੀ ਲੱਗਦਾ ਏ ਮੈਨੂੰ ਤਾਂ ਫੜੀ। ਲੱਤਾਂ ਖਿੱਚਣ ਵਾਲੇ ਖਿੱਚੀ ਜਾਂਦੇ, ਬਾਬੇ ਨਾਨਕ ਨੇ ਮੇਰੀ ਬਾਂਹ ਫੜੀ। ਹੋ ਕਦੇ ਮਾੜਾ ਕਿਸੇ ਦਾ ਕੀਤਾ ਨੀ, ਤਾਂ ਹੀ ਲੱਗਦਾ ਏ ਮੈਨੂੰ ਤਾਂ ਫੜੀ। ਲੱਤਾਂ ਖਿੱਚਣ ਵਾਲੇ ਖਿੱਚੀ ਜਾਂਦੇ, ਬਾਬੇ ਨਾਨਕ ਨੇ ਮੇਰੀ ਬਾਂਹ ਫੜੀ। ਨਾਨਕ ਨੇ ਮੇਰੀ ਬਾਂਹ ਫੜੀ। ਇੱਕ ਤੇਰਾ ਸਿਰ ਤੇ ਹੱਥ ਰਿਹਾ, ਦੂਜਾ ਮਿਹਨਤ ਦੇ ਨਿਕਲੇ ਸਿੱਟੇ ਸੀ। ਬਾਬਾ ਨਾਨਕਾ ਕਿਰਪਾ ਤੇਰੀ ਐ, ਨਹੀਂ ਤੇ ਇੰਨੇ ਜੋਗੇ ਕਿੱਥੇ ਸੀ। ਹੋ ਬਾਬਾ ਨਾਨਕਾ ਕਿਰਪਾ ਤੇਰੀ ਐ, ਨਹੀਂ ਤੇ ਇੰਨੇ ਜੋਗੇ ਕਿੱਥੇ ਸੀ।